ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਅੱਜ ਤਰੀਕ ਹੈਗੀ ਆ 22, ਪਹਿਲਾ ਮਹੀਨਾ 2026, ਅੱਜ ਦਿਨ ਵੀਰਵਾਰ। ਤਿੰਨ ਬਾਖੜ ਗੱਭਣਾਂ ਝੋਟੀਆਂ ਦਿਖਾਵਾਂਗੇ। ਲੈ ਟੌਪ ਦੀਆਂ ਤਿੰਨੇ ਝੋਟੀਆਂ ਨੇ ਸੱਜਣੋ। ਲੈ ਪਹਿਲੀ ਝੋਟੀ ਦਿਖਾਉਣੇ ਆ ਨੀਲੀ ਰਾਵੀ ਦੀ ਸੱਜਣੋ, 7.5 ਮਹੀਨਿਆਂ ਦੀ ਗੱਬਣ, ਕੁੰਡੀ ਸਕੀਨ ਝੋਟੀ, ਫੇਸ ਕੁਆਲਿਟੀ ਤੇ ਮਾਰ ਦਿਓ ਜੇਜੀ ਕੈਮਰਾ। ਲੈ ਕਰਮ ਵਾਲੀ ਦੇ ਚੰਗੀ ਝੋਟੀ ਆ ਸੱਜਣੋ, ਲੰਬਾਈ ਲੰਬੂਈ ਝੋਟੀ ਦੀ ਬਹੁਤ ਆ, ਕੱਦ ਕਾਠ ਵੀ ਬਹੁਤ ਆ ਝੋਟੀ ਦਾ। ਤੇ ਪਿੱਠ ਪੁੜੇ ਤੇ ਮਾਰ ਜੇ ਜੀ ਓਏ ਕੈਮਰਾ। ਲੈ ਪਿਓਰ ਨੀਲੀ ਰਾਵੀ, ਲੈ ਲੇਵੇ ਤੇ ਮਾਰ ਜੇ ਜੀ ਓਏ ਕੈਮਰਾ। ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਾ, ਥਣ ਹਵਾਨੇ ਦੀ ਸਾਫ ਆ। ਤੇ ਇਹ ਆਪਣੀ 7.5 ਮਹੀਨਿਆਂ ਦੀ ਗੱਬਣ, ਥਣ ਚੈੱਕ ਪਾਸ ਕਰਾਊਗੀ ਸੱਜਣੋ। ਤੇ ਦੁੱਧ ਨਹੀਂ ਦਿੰਦੀ, ਦੁੱਧੋਂ ਡਰਾਈ ਕਰਤੀ, ਥਣ ਚੈੱਕ ਪਾਸ ਕਰਾਊਗੀ। ਤੇ ਆਪਣਾ ਥਣ ਹਵਾਨੇ ਦੀ ਚੰਗੀ ਆ, ਥਣ ਧਾਰ ਵੀ ਪੋਲੀ ਆ, ਦੁੱਧ ਆਉਂਦਾ ਤਾਂ ਚੋਂ ਥਣਾਂ ਚੋਂ, ਧਾਰ ਵੀ ਪੋਲੀ ਆ। ਤੇ ਭਲੂਣ ਸੂਈ ਹੋਈ ਤੀ, ਦੂਜੇ ਸੂਏ ਲਈ ਗੱਬਣ ਆ ਸੱਜਣੋ, 7.5 ਮਹੀਨਿਆਂ ਦੀ ਗੱਬਣ। ਤੇ ਇਹਨੇ ਐਤਕੀਂ ਭਲੂਣ ਨੇ 15 ਲੀਟਰ ਦੁੱਧ ਪਾਇਆ ਸੱਜਣੋ, ਦੂਜੇ ਸੂਏ ਲਈ ਗੱਬਣ, 7.5 ਮਹੀਨਿਆਂ ਦੀ ਗੱਬਣ, ਚੈੱਕ ਪਾਸ। ਜਿਹੜਾ ਵੀ ਵੀਰ ਭਾਈ ਚਾਹੇ ਆਪ ਚੈੱਕ ਪਾਸ ਕਰਾ ਸਕਦਾ। ਤੇ ਇਹਦਾ ਮੁੱਲ ਬਾੜੀ ਆਪਾਂ ਕਰਦੇ ਆਂ 1.17, 1.12 ਹੀ ਦੇਣੀ ਆ, 1.12 ਚੋਂ ਮਾਣ ਤਾਣ ਕਰ ਦਾਂਗੇ, ਜਿਹੜਾ ਵੀ ਵੀਰ ਸੱਜਣ ਆਪਣਾ YouTube channel ਦੇਖ ਕੇ ਆਊ। ਸੱਜਣੋ ਚੰਗੀ ਆ, ਦੂਜੇ ਸੂਏ ਐ ਨਹੀਂ ਪਤਾ 17-18 ਲੀਟਰ ਦੁੱਧ ਪਾ ਦੇ, ਚੰਗੀ ਕੁਆਲਿਟੀ ਦੀ ਆ। ਤੇ ਅਗਲੀ ਝੋਟੀ ਦਿਖਾਉਣੇ ਆ ਸੱਜਣੋ, ਇਹ ਮੋਹਰਾ ਨਸਲ ਚ ਆ ਗਈ, ਇਹਦਾ ਦੂਜਾ ਸੂਆ, ਤੀਜੇ ਸੂਏ ਲਈ ਸੱਜਣੋ ਗੱਬਣ ਆ ਇਹ। ਲੈ ਮਾਰ ਜੇ ਜੀ ਕੈਮਰਾ। ਲੈ ਚੈੱਕ ਕਰ ਸਕਦੇ ਹੋ ਸੱਜਣੋ, ਪਿੱਠ ਪੁੜੇ ਦੀ ਤੇ ਥਣ ਹਵਾਨੇ ਦੀ ਚੰਗੀ ਆ ਸੱਜਣੋ। ਇਹ ਚੋਈ ਹੋਈ ਦੀ ਵੀਡੀਓ ਆ ਸੱਜਣੋ, ਹੁਣ ਆਪਾਂ ਚੋ ਕੇ ਲਿਆਂਦੀ ਆ ਪਾਸ ਕਰਕੇ, ਚੋਈ ਹੋਈ ਦੀ ਵੀਡੀਓ ਆ ਸੱਜਣੋ। ਤੀਜੇ ਸੂਏ ਲਈ ਗੱਬਣ ਆ ਇਹ ਆਪਣੀ, ਦੂਜੇ ਸੂਏ ਇਹਨੇ 13 ਲੀਟਰ ਦੁੱਧ ਪਾਇਆ ਸੱਜਣੋ, ਅੱਗੇ ਤੀਜੇ ਸੂਏ ਲਈ ਗੱਬਣ ਆ। ਤੇ ਇਹਦੇ 3 ਮਹੀਨਿਆਂ ਦੀ ਗੱਬਣ, ਚੈੱਕ ਪਾਸ, ਮਗਰ ਕੱਟਾ, ਕੱਟਾ ਦਿਖਾ ਦੇ ਜੀ। ਲੈ ਸੱਜਣੋ, ਕੱਟਾ ਦੇਖ ਸਕਦੇ ਹੋ, ਮਗਰ ਕੱਟਾ। ਤੇ ਦੋਏ ਟਾਈਮ ਠੰਡੀ ਸੀਲ ਮਿਲਦੀ ਆ, 8 ਲੀਟਰ ਦੁੱਧ ਆ, 7 ਕਹਿ ਕੇ ਦੇਵਾਂਗੇ ਆਪਾਂ, ਜਿਹੜਾ ਵੀਰ ਸੱਜਣ ਦੋ ਡੰਗ ਚੋਵੇ, ਚਾਰ ਡੰਗ ਚੋਵੇ। ਤੇ ਇਹਦਾ ਮੁੱਲ ਬਾੜੀ ਆਪਾਂ ਕਰਦੇ ਆ 90,000, 87,000 ਦੀ ਦੇ ਦਾਂਗੇ, 87 ਚੋਂ ਮਾਣ ਤਾਣ ਕਰ ਦਾਂਗੇ, ਜਿਹੜਾ ਵੀ YouTube channel ਦੇਖ ਕੇ ਆਊ। ਤੇ ਅਗਲੀ ਝੋਟੀ ਦਿਖਾਉਣੇ ਆ ਸੱਜਣੋ। ਲੈ ਇਹ ਭਲੂਣ ਸੂਈ ਹੋਈ ਆ, ਦੂਜੇ ਸੂਏ ਲਈ ਗੱਬਣ ਆ ਸੱਜਣੋ। ਇਹ ਵੀ 3 ਮਹੀਨਿਆਂ ਦੀ ਗੱਬਣ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਸਿੰਗ, ਕੁੰਡੀ ਸਕੀਨ ਝੋਟੀ ਆ ਪੂਰੀ ਸੱਜਣੋ, ਦੇਖ ਸਕਦੇ ਹੋ। ਲੈ ਜੀ ਉਹ ਥਣ ਲੇਵੇ ਤੇ ਮਾਰ ਕੈਮਰਾ ਓਏ ਜੇਜੀ ਕਰਮ ਵਾਲੀ ਦੇ, ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ, ਪਿੱਠ ਪੁੜੇ ਦੀ ਚੰਗੀ ਆ। ਬਸ ਪਿੱਠ ਪੁੜਾ ਦਿਖਾ ਦੇ ਜੀ। ਤੇ ਪਿੱਠ ਪੁੜੇ ਦੀ ਚੰਗੀ ਆ, ਕੱਦ ਕਾਠ ਮੋਢਿਆਂ ਬਰਾਬਰ ਆ ਸੱਜਣੋ, ਨੀਵੇਂ ਥਾਵੇਂ ਖੜੀ ਆ ਤਾਂ ਕਿ ਪਤਾ ਨਹੀਂ ਲੱਗਦਾ ਉਰੇ, ਨੀਵੇਂ ਥਾਵੇਂ ਖੜੀ ਆ, ਮੋਢਿਆਂ ਬਰਾਬਰ ਹੀ ਕੱਦ ਆਉਂਦਾ ਇਹਦਾ। ਇਹ ਭਲੂਣ ਸੂਈ ਆ, ਦੂਜੇ ਸੂਏ ਲਈ ਗੱਬਣ ਆ, 3 ਮਹੀਨਿਆਂ ਦੀ ਗੱਬਣ ਆ, ਚੈੱਕ ਪਾਸ, 8 ਲੀਟਰ ਦੁੱਧ, 9 ਮਿਣ ਕੇ ਲਏ ਆ, ਆਪਾਂ 8 ਕਹਿ ਕੇ ਦੇਵਾਂਗੇ, ਚਾਹੇ ਵੀਰ ਸੱਜਣ ਦੋ ਡੰਗ ਚੋਵੇ, ਚਾਰ ਡੰਗ ਚੋਵੇ। ਤੇ ਆਪਾਂ ਇਹਦਾ ਮੁੱਲ ਬਾੜੀ ਕਰਦੇ ਆ 1.10, 1.7 ਦੀ ਦੇ ਦਾਂਗੇ, 7 ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀਰ ਸੱਜਣ ਆਪਣਾ YouTube channel ਦੇਖ ਕੇ ਆਊ। ਬਣਨ ਵਾਲੀ ਝੋਟੀ ਆ, ਇਹਨੇ ਭਲੂਣ ਨੇ 13 ਲੀਟਰ ਦੁੱਧ ਪਾਇਆ ਸੱਜਣੋ। ਤੇ ਆਪਣਾ ਮੋਬਾਈਲ ਨੰਬਰ ਹੈਗਾ 9872860112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਬਣਾਉਣ ਲਈ ਸੰਪਰਕ ਕਰਿਓ। ਧੰਨਵਾਦ।